ਜਿਨ੍ਹਾਂ ਨੂੰ ਰੋਟੀ ਮਿਲਦੀ ਹੈ ਨਾ, ਉਹਨਾਂ ਨੂੰ ਰੱਬ ਦਾ ਸ਼ੁਕਰ ਕਰਨਾ ਚਾਹੀਦਾ। ਆਪਾਂ ਪਰਮਾਤਮਾ ਨੂੰ ਜਿਉਂ ਸਵੇਰ ਤੋਂ ਸ਼ਾਮ ਤੱਕ ਕਹਿਣ ਲੱਗ ਪੈਂਦੇ ਹਾਂ। ਆਹ ਵੇਖੋ, ਉਹ ਸਾਹਮਣੇ ਬੰਦਾ ਕਿਵੇਂ ਵਿਚਾਰਾ ਕੂੜੇ ਵਾਲੀ ਟਰਾਲੀ ਦੇ ਵਿੱਚੋਂ ਲਿਫਾਫੇ ਤੇ ਗੱਤੇ ਕੱਢਦਾ ਪਿਆ। ਤੇ ਉਹਨੂੰ ਮੈਂ ਹੁਣ ਵੇਖਿਆ, ਉਹਨੇ ਨਾ ਕਾਰਨਰ ਦੇ ਉੱਤੇ ਇੱਕ ਲਿਫਾਫੇ ਦੇ ਵਿੱਚ ਖਰੇ ਕਿਸੇ ਦੀ ਕੋਈ ਦਾਲ ਸਬਜ਼ੀ ਵਧੀ ਹੋਣੀ ਹੈ, ਉਹਨੇ ਉਹਨੂੰ ਬੜੇ ਪਿਆਰ ਨਾਲ ਇੱਕ ਪਾਸੇ ਰੱਖ ਲਿਆ ਤੇ ਜਾਂਦੀ ਵਾਰੀ ਮੇਰੇ ਖਿਆਲ ਉਹਨੂੰ ਵੀ ਉਹਨੇ ਲੈ ਜਾਣਾ। ਤੇ ਕਿਵੇਂ ਕੂੜਾ ਇਕੱਠਾ ਕੀਤਾ ਤੇ ਆਪਾਂ ਬੜੇ ਨਾਸ਼ੁਕਰੇ ਹਾਂ ਰੱਬ ਦੇ। ਪਰਮਾਤਮਾ ਨੇ ਸਾਰਿਆਂ ਨੂੰ ਆਪਣੀ ਆਪਣੀ ਜਗ੍ਹਾ ਦਿੱਤੀ ਹੈ। ਮਿਹਨਤ ਇਹ ਵੀ ਕਰ ਰਿਹਾ, ਪਰ ਇਹ ਸਰੀਰਕ ਮਿਹਨਤ ਨਾਲੋਂ ਕੂੜਾ ਚੁੱਕਣ 'ਚ ਵਿਸ਼ਵਾਸ ਕਰਦਾ ਪਿਆ। ਹਰ ਕਿਸੇ ਦਾ ਆਪਣਾ ਕਾਰਜ ਹੈ। ਹੁਣ ਇਹ ਸਾਰਾ ਕੂੜਾ ਇਹਨੇ ਲਿਜਾ ਕੇ ਇਹਨੂੰ ਵੇਚਣਾ ਹੈ, ਜਿਹੜਾ ਵਿੱਚੋਂ ਕੱਢਦਾ ਪਿਆ ਗੱਤੇ, ਲਿਫਾਫੇ, ਪਲਾਸਟਿਕ। ਉਹ ਵੇਖੋ ਹੁਣ ਥੱਲੇ ਉਤਰਨ ਲੱਗਾ। ਉਹ ਲਿਫਾਫਾ ਉਹਨੇ ਕਾਲਾ ਚੁੱਕ ਲਿਆ, ਇਹਦੇ 'ਚ ਦਾਲ ਸਬਜ਼ੀ ਸੀ ਕਿਸੇ ਦੀ। ਮੈਂ ਵੇਖਣ ਡਿਆ ਸੀ, ਮੈਂ ਕਿਹਾ ਚਲੋ ਲੋਕਾਂ ਨੂੰ ਵੀ ਪਤਾ ਲੱਗੇ ਕਿ ਰੋਟੀ ਰਿਜ਼ਕ ਕਿਵੇਂ ਬਣਦਾ। ਉਹ ਵੇਖੋ, ਉਹਨੇ ਉਹ ਦਾਲ ਸਬਜ਼ੀ ਜਿਹੜੀ ਸੀ ਨਾ, ਉਹਨੂੰ ਪਿੱਛੇ ਸਾਈਡ ਤੇ ਬੰਨ੍ਹ ਲਈ। ਮੇਰਾ ਵੀਡੀਓ ਵਿਖਾਉਣ ਦਾ ਮਕਸਦ ਇਸ ਬੰਦੇ ਨੂੰ ਜਾਂ ਇਸ ਬੰਦੇ ਬਾਰੇ ਇਹ ਨਹੀਂ ਸੀ ਕਰਨਾ ਚਾਹੁੰਦਾ ਕਿ ਮੈਂ ਕਿ ਕੋਈ ਇਹਦੇ ਬਾਰੇ ਮਾੜਾ ਸੋਚੇ ਕਿ ਇਹ ਗਰੀਬ ਹੈ, ਪਰ ਕੁਦਰਤ ਨੇ ਵੇਖੋ ਕਿੰਨੇ ਪਾਰਟ ਬਣਾਏ ਆ। ਸਾਡੇ ਲੋਕਾਂ ਨੂੰ ਸਭ ਕੁਝ ਖਾਣ ਪੀਣ ਨੂੰ ਦਿੱਤਾ, ਪਰ ਫਿਰ ਵੀ ਅਸੀਂ ਨਾਸ਼ੁਕਰੇ ਹਾਂ। ਤੇ ਇਹ ਕੂੜੇ ਦੇ ਵਿੱਚੋਂ ਵੀ ਰਿਜ਼ਕ ਲੱਭ ਕੇ ਪਤਾ ਨਹੀਂ ਵਿਚਾਰਾ ਕਿੰਨਾ ਕੁ ਦੁਖੀ ਹੋਏਗਾ ਇਹ, ਜਾਂ ਕੀ ਇਹਦੀਆਂ ਮਜਬੂਰੀਆਂ ਰਹੀਆਂ ਜਿਹੜਾ ਇਹਨੂੰ ਕੂੜਾ ਚੁੱਕਣਾ ਪੈ ਰਿਹਾ। ਹੁਣ ਇਹ ਸਾਰਾ ਹੀ ਇਹਨੇ ਗੱਤਾ ਤੇ ਇਹ ਸਾਰਾ ਕੁਝ ਚੁੱਕ ਕੇ ਤੇ ਇਹਨੂੰ ਕਿਸੇ ਕਬਾੜੀਏ ਨੂੰ ਵੇਚੇਗਾ ਤੇ ਉਹਦੇ ਵੀ ਚਾਰ ਪੈਸੇ ਲਏਗਾ ਤੇ ਆਪਣੇ ਪਰਿਵਾਰ ਦਾ ਤੇ ਆਪਣਾ ਨਿਰਵਾਹ ਕਰੇਗਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।